ਆਹੋ ਜੀ, ਅਸੀਂ ਤਾਂ ਨੇ ਕੋਈ ਮਦਦ ਕਰੋ ਸਾਡੀ ਕਰਨ। ਚਲੋ ਅਸੀਂ ਕੋਈ ਲੀੜਾ ਕੱਪੜਾ ਲੈ ਲਾਂਗੇ, ਸਾਡੇ ਉੱਤੇ ਲੈਣ ਨੂੰ ਤੇ ਕੋਈ ਲੀੜਾ ਨਹੀਂ ਰਹਿ ਗਿਆ। ਆਹ ਰਾਤੀ ਗੁਆਂਢੀਆਂ ਨੇ ਆ ਬਿਸਤਰਾ ਦਿੱਤਾ, ਉਹਦੇ ਵਿੱਚ ਪਏ। ਇਹ ਜੀ ਮੇਰਾ ਨਾਂ ਤੇ ਜੀਤ ਸਿੰਘ ਆ। ਘਟਨਾ ਇਹੋ ਹੀ ਆ ਵੀ ਉਹ ਸਿਲੰਡਰ ਬਦਲ ਕੇ ਤੇ ਉਹ ਦੂਜਾ ਤੇ ਲਾਉਣ ਡਈ ਸੀ, ਤੇ ਉਹ ਜਦੋਂ ਮਾੜਾ ਮਾੜਾ ਸੂੰ ਸੂੰ ਕਰਦੇ ਸੀ ਤੇ ਉਹ ਜਦੋਂ ਤੀਰ ਬਾਲ ਕੇ ਤੇ ਉਹ ਚੁੱਲ੍ਹੇ ਨੂੰ ਲਾਉਣ ਲੱਗੀ ਤੇ ਉਹ ਭੱਜ ਕੇ ਸਿਲੰਡਰ ਨੂੰ ਪੈ ਗਈ ਅੱਗ। ਮੁੜ ਕੇ ਸਾਰੇ ਅੰਦਰ 'ਚ ਹੀ ਲੱਗ ਗਈ।
ਸਾਰਾ ਕੁਝ ਸੜ ਕੇ ਸਵਾਹ ਹੋ ਗਿਆ?
ਸਭ ਸੁਆਹ ਹੋ ਗਿਆ, ਤੁਹਾਡੇ ਸਾਹਮਣੇ ਹੀ ਵੇਖ ਲਓ, ਕੋਈ ਚੀਜ਼ ਨਹੀਂ ਬਚੀ।
ਅੰਦਾਜ਼ਨ ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਵੇਖ ਲਓ ਵੀ ਹੁਣ ਇਹ ਘੱਟ ਤੋਂ ਘੱਟ ਮੈਂ 2 ਲੱਖ ਦੇ ਨੇੜੇ ਹੋ ਗਿਆ ਜੀ।
ਇੱਥੇ ਕਿਰਾਏ ਤੇ ਰਹਿੰਦੇ ਹੋ?
ਕਿਰਾਏ ਤੇ, ਆਹੋ।
ਹੁਣ ਕੋਈ ਮੰਗ ਕਰਨੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਆਹੋ ਜੀ, ਅਸੀਂ ਤਾਂ ਨੇ ਕੋਈ ਮਦਦ ਕਰੋ ਸਾਡੀ ਕਰਨ। ਚਲੋ ਅਸੀਂ ਕੋਈ ਲੀੜਾ ਕੱਪੜਾ ਲੈ ਲਾਂਗੇ, ਸਾਡੇ ਉੱਤੇ ਲੈਣ ਨੂੰ ਤੇ ਕੋਈ ਲੀੜਾ ਨਹੀਂ ਰਹਿ ਗਿਆ। ਆਹ ਰਾਤੀ ਗੁਆਂਢੀਆਂ ਨੇ ਆ ਬਿਸਤਰਾ ਦਿੱਤਾ, ਉਹਦੇ ਵਿੱਚ ਪਏ।
ਤੇ ਅੱਗ ਤੇ ਕਾਬੂ ਕਿੱਦਾਂ ਪਾਇਆ ਫਿਰ?
ਕਾਬੂ ਫਿਰ ਮਸ਼ੀਨਾਂ ਆਈਆਂ, ਉਹਨਾਂ ਨੇ ਫਿਰ ਮਾਰੀ, ਪਾਣੀ ਪੂਣੀ ਸੁੱਟਿਆ ਉੱਤੇ। ਦੋ ਦੋ ਮਸ਼ੀਨਾਂ ਆਈਆਂ ਸੀ, ਉਹਨਾਂ ਨੇ ਪਾਣੀ ਠੰਡਾ ਕੀਤਾ ਮੁੜ ਕੇ। ਓਨੇ ਚਿਰ ਨੂੰ ਸਾਰਾ ਸੜ ਹੀ ਗਿਆ ਉਹਨਾਂ ਦੇ ਆਉਂਦਿਆਂ ਕਰਦੇ ਨੂੰ ਵਿਚਾਰਿਆਂ ਦੀ। ਆਵੇ ਫਰਿੱਜ ਵੀ ਆਵੇ ਸਾਰੀ ਉੱਤੋਂ, ਤੇ ਉਹ ਲੰਬਾਰੀਆਂ ਦੋ ਅੰਦਰ, ਉਹ ਵੀ ਸੜ ਗਈਆਂ ਵਾ, ਪੇਟੀ ਉਹ ਵੀ ਸੜ ਗਈ ਬਿਸਤਰਿਆਂ ਦੀ ਭਰੀ।
ਕੁਛ ਨਹੀਂ ਰਹਿ, ਕੁਛ ਨਹੀਂ ਗਿਆ। ਕੋਈ ਕਾਪੀ ਕਾਗਜ਼ ਕੁਛ ਨਹੀਂ ਰਹਿ ਗਿਆ ਦਾ, ਬੈਂਕ ਖਾਤਾ ਉਹ ਵੀ ਸੜ ਗਿਆ, ਕੁਛ ਨਹੀਂ ਰਹਿ ਗਿਆ, ਨਿਕਲਿਆ ਹੀ ਨਹੀਂ ਕੁਛ। ਘਟਨਾ ਜੀ ਵੀਰ ਜੀ ਇਤਨਾ ਆਇਆ, ਸਿਲੰਡਰ ਨਾ ਮੈਂ ਬਾਲਣ ਲੱਗਾ ਤਾਂ ਪਿੱਛੇ ਚੁੱਲ੍ਹਾ ਨੂੰ ਮੈਂ ਅੱਗ ਲਾਇਆ ਤੇ ਚੁੱਲ੍ਹਾ ਨੂੰ ਲੱਗਿਆ ਨਹੀਂ, ਤਾਂ ਉਹ ਜਾ ਕੇ ਸਿਲੰਡਰ ਨੂੰ ਪਾਈ ਗਿਆ ਤੇ ਵਕਤ ਸਾਰੇ ਅੰਦਰ ਵਿੱਚ ਅੱਗ ਲੱਗ ਗਈ ਹੈ ਜੀ।
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਸਾਰੇ ਹੋ ਗਿਆ ਵੀਰ ਜੀ, ਕੁਛ ਨਹੀਂ ਬਚਿਆ।
ਕੋਈ ਚੀਜ਼ ਨਹੀਂ।
ਕੋਈ ਚੀਜ਼ ਨਹੀਂ ਬਚੀ।
ਅੰਦਾਜ਼ਨ ਫਿਰ ਵੀ ਕਿੰਨਾ ਕੁ ਨੁਕਸਾਨ ਹੋਏਗਾ?
ਕੋਈ ਲੀੜਾ ਕਪੜਾ, ਕੋਈ ਭਾਂਡਾ ਸ਼ਾਂਡਾ, ਕੋਈ ਕਾਪੀ ਨਿਆਣਾ ਦਾ, ਪਾਸਪੋਰਟ ਤੱਕ ਕੁਛ ਨਹੀਂ ਬਚਿਆ, ਕੋਈ ਸਰਟੀਫਿਕੇਟ ਤੱਕ ਕੁਛ ਨਹੀਂ ਬਚਿਆ ਸਾਡੀ।
ਤੁਹਾਡੇ ਸਾਹਮਣੇ।
ਸਾਰੇ ਕੁਛ ਨਹੀਂ ਬਚਿਆ, ਕੋਈ ਪਾਉਣ ਵਾਲਾ ਲੀੜਾ ਵੀ ਨਹੀਂ ਸਾਡੀ ਬਚਿਆ, ਕੁਛ ਨਹੀਂ ਬਚਿਆ, ਕੋਈ ਖਾਣ ਵਾਲਾ ਚੀਜ਼ਾਂ ਨਹੀਂ ਬਚਿਆ, ਕੁਛ ਨਹੀਂ ਬਚਿਆ।
ਪ੍ਰਸ਼ਾਸਨ ਕੋ ਮੰਗ ਕਰਨੀ ਚਾਹੁੰਦੇ ਕੋਈ?
ਹਾਂਜੀ, ਪ੍ਰਸ਼ਾਸਨ ਨੂੰ ਮੰਗ ਕਰਨਾ ਚਾਹੁੰਦੇ ਤੇ ਸਾਡੀ ਮਦਦ ਕਰੇ, ਸਾਡੀ ਮਦਦ ਕਰੇ।
ਆਹੋ ਜੀ, ਅਸੀਂ ਤਾਂ ਨੇ ਕੋਈ ਮਦਦ ਕਰੋ ਸਾਡੀ ਕਰਨ। ਚਲੋ ਅਸੀਂ ਕੋਈ ਲੀੜਾ ਕੱਪੜਾ ਲੈ ਲਾਂਗੇ, ਸਾਡੇ ਉੱਤੇ ਲੈਣ ਨੂੰ ਤੇ ਕੋਈ ਲੀੜਾ ਨਹੀਂ ਰਹਿ ਗਿਆ। ਆਹ ਰਾਤੀ ਗੁਆਂਢੀਆਂ ਨੇ ਆ ਬਿਸਤਰਾ ਦਿੱਤਾ, ਉਹਦੇ ਵਿੱਚ ਪਏ। ਇਹ ਜੀ ਮੇਰਾ ਨਾਂ ਤੇ ਜੀਤ ਸਿੰਘ ਆ। ਘਟਨਾ ਇਹੋ ਹੀ ਆ ਵੀ ਉਹ ਸਿਲੰਡਰ ਬਦਲ ਕੇ ਤੇ ਉਹ ਦੂਜਾ ਤੇ ਲਾਉਣ ਡਈ ਸੀ, ਤੇ ਉਹ ਜਦੋਂ ਮਾੜਾ ਮਾੜਾ ਸੂੰ ਸੂੰ ਕਰਦੇ ਸੀ ਤੇ ਉਹ ਜਦੋਂ ਤੀਰ ਬਾਲ ਕੇ ਤੇ ਉਹ ਚੁੱਲ੍ਹੇ ਨੂੰ ਲਾਉਣ ਲੱਗੀ ਤੇ ਉਹ ਭੱਜ ਕੇ ਸਿਲੰਡਰ ਨੂੰ ਪੈ ਗਈ ਅੱਗ। ਮੁੜ ਕੇ ਸਾਰੇ ਅੰਦਰ 'ਚ ਹੀ ਲੱਗ ਗਈ।
ਸਾਰਾ ਕੁਝ ਸੜ ਕੇ ਸਵਾਹ ਹੋ ਗਿਆ?
ਸਭ ਸੁਆਹ ਹੋ ਗਿਆ, ਤੁਹਾਡੇ ਸਾਹਮਣੇ ਹੀ ਵੇਖ ਲਓ, ਕੋਈ ਚੀਜ਼ ਨਹੀਂ ਬਚੀ।
ਅੰਦਾਜ਼ਨ ਕਿੰਨਾ ਕੁ ਨੁਕਸਾਨ ਹੈ?
ਮੁਸ਼ਕਲ ਸਾਰੇ ਹੋ ਗਏ ਜੀ।
ਨਿਸ਼ਾਨ ਵੇਖ ਲਓ ਵੀ ਹੁਣ ਇਹ ਘੱਟ ਤੋਂ ਘੱਟ ਮੈਂ 2 ਲੱਖ ਦੇ ਨੇੜੇ ਹੋ ਗਿਆ ਜੀ।
ਇੱਥੇ ਕਿਰਾਏ ਤੇ ਰਹਿੰਦੇ ਹੋ?
ਕਿਰਾਏ ਤੇ, ਆਹੋ।
ਹੁਣ ਕੋਈ ਮੰਗ ਕਰਨੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਆਹੋ ਜੀ, ਅਸੀਂ ਤਾਂ ਨੇ ਕੋਈ ਮਦਦ ਕਰੋ ਸਾਡੀ ਕਰਨ, ਚਲੋ ਅਸੀਂ ਕੋਈ ਲੀੜਾ ਕੱਪੜਾ ਲੈ ਲਾਂਗੇ, ਸਾਡੇ ਉੱਤੇ ਲੈਣ ਨੂੰ ਤੇ ਕੋਈ ਲੀੜਾ ਨਹੀਂ ਰਹਿ ਗਿਆ। ਆਹ ਰਾਤੀ ਗੁਆਂਢੀਆਂ ਨੇ ਆ ਬਿਸਤਰਾ ਦਿੱਤਾ, ਉਹ 'ਚ ਪਏ।
ਤੇ ਅੱਗ ਤੇ ਕਾਬੂ ਕਿੱਦਾਂ ਪਾਇਆ ਫਿਰ?
ਕਾਬੂ ਫਿਰ ਮਸ਼ੀਨਾਂ ਆਈਆਂ, ਉਹਨਾਂ ਨੇ ਫਿਰ ਮਾਰੀ, ਪਾਣੀ ਪੂਣੀ ਸੁੱਟਿਆ ਉੱਤੇ। ਦੋ ਦੋ ਮਸ਼ੀਨਾਂ ਆਈਆਂ ਸੀ, ਉਹਨਾਂ ਨੇ ਪਾਣੀ ਠੰਡਾ ਕੀਤਾ ਮੁੜ ਕੇ। ਓਨੇ ਚਿਰ ਨੂੰ ਸਾਰਾ ਸੜ ਹੀ ਗਿਆ ਉਹਨਾਂ ਦੇ ਆਉਂਦਿਆਂ ਕਰਦੇ ਨੂੰ ਵਿਚਾਰਿਆਂ ਦੀ।